ਦੋਸਤੋ, ਜੇਕਰ ਤੁਸੀਂ ਵੀ ਘਰ ਪਾਉਣ ਜਾ ਰਹੇ ਹੋ ਤਾਂ ਤੁਹਾਨੂੰ ਰੇਤਾ ਦੀ ਜ਼ਰੂਰਤ ਹੈਗੀ ਹੈ, ਤਾਂ ਤੁਹਾਨੂੰ ਸਭ ਤੋਂ ਸਸਤਾ ਰੇਤਾ ਕਿੱਥੋਂ ਮਿਲੂਗਾ, ਤਾਂ ਇਸ ਬਾਰੇ ਇਸ ਵੀਡੀਓ ਵਿੱਚ ਗੱਲਬਾਤ ਕਰਾਂਗੇ ਆਪਾਂ। ਸਭ ਤੋਂ ਸਸਤਾ ਰੇਤਾ ਦੱਸਾਂਗੇ ਕਿੱਥੋਂ ਮਿਲੂਗਾ ਤੇ ਅੱਜ ਤੁਹਾਨੂੰ ਇੱਕ ਮਿਹਨਤੀ ਬੰਦਾ ਵਿਖਾਵਾਂਗੇ ਜਿਹਦੇ ਤੋਂ ਤੁਸੀਂ ਰੇਤਾ ਮੰਗਾਉਣਾ, ਕਿਉਂਕਿ ਸਿਆਣੇ ਕਹਿੰਦੇ ਆ ਵੀ ਜੇਕਰ ਆਪਾਂ ਮਿਹਨਤੀ ਬੰਦੇ ਦੀ ਮਦਦ ਕਰੀਏ ਤਾਂ ਰੱਬ ਆਪਣੀ ਮਦਦ ਪਹਿਲਾਂ ਕਰੂਗਾ। ਕਿਉਂਕਿ ਮੈਂ ਧੰਨ ਆ ਬਾਈ ਜੀ, ਪੋਹ ਦਾ ਮਹੀਨਾ ਤੇ ਠੰਡ ਦੇ ਵਿੱਚ ਬੰਦਾ ਬੜੀ ਮਿਹਨਤ ਨਾਲ ਟਰੈਕਟਰ ਤੇ ਜਾ ਕੇ ਰੇਤਾ ਲੈ ਕੇ ਆਉਂਦਾ। Arjun Tractor ਆ ਬੰਦੇ ਕੋਲੇ ਤੇ ਮੈਂ ਨਾ ਟਰਾਲਾ ਤੁੰਨਿਆ ਪਿਆ ਹੁੰਦਾ ਤੇ ਰੇਤਾ ਵੀ ਬਹੁਤ ਵਧੀਆ, ਮਨ ਖੁਸ਼ ਹੋ ਗਿਆ ਰੇਤਾ ਵੇਖ ਕੇ। ਤਾਂ ਦੋਸਤੋ, ਕਰਨਾਲ ਨਾਲੋਂ ਵੀ ਸਸਤਾ ਰੇਤਾ ਪਊਗਾ ਤੁਹਾਨੂੰ, ਅਨੰਦਪੁਰ ਸਾਹਿਬ ਨਾਲੋਂ ਵੀ ਸਸਤਾ ਰੇਤਾ ਪਊਗਾ। ਜਿਹੜੇ ਵੀ ਵੀਰ ਨੇ ਮੰਗਾਉਣਾ ਤੇ ਇਸ ਬੰਦੇ ਤੋਂ ਮੰਗਾਇਆ। ਤੇ ਅੱਜ ਇਸ ਮਿਹਨਤੀ ਬੰਦੇ ਲਈ ਇਹ ਵੀਡੀਓ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਬਾਈ ਜੀ ਵਲੌਗ ਬਣਾਇਆ ਸੀ ਫੁੱਲ, ਜਿਹਦੇ 'ਚ ਰੇਤਾ ਦੀ ਕੁਆਲਿਟੀ ਤੇ ਤੁਹਾਨੂੰ ਕੁਆਂਟਲ ਦੱਸਾਂਗੇ ਕੀ ਰੇਟ ਪਊਗਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਮਿਹਨਤੀ ਬੰਦੇ ਦੀ ਮਦਦ ਜ਼ਰੂਰ। ਰੇਤਾ ਕਿੱਥੋਂ ਆਉਂਦਾ ਇਹ? ਸ਼ਾਹਕੋਟ ਤੋਂ। ਐ ਰੋਕ ਕੇ ਰੋਕਦੇ ਰੱਖਦੇ ਤਾਂ ਨਹੀਂ? ਅੱਛਾ, ਪਰਚੀ ਤੇ ਆ ਹੈ ਵੀ ਸਰਕਾਰ ਨੂੰ ਹਿੱਸਾ ਜਿਹੜਾ ਟੈਕਸ ਟੁਕਸ ਦੇ ਕੇ ਫੇਰ ਹੀ ਆਉਂਦਾ। ਵੈਸੇ ਹੁਣ ਭਗਵੰਤ ਮਾਨ ਨੇ ਦਿੱਤਾ ਹੋਇਆ ਨਾ ਆਰਡਰ ਵੀ ਰੇਤਾ ਲਿਜਾ। ਹੈਂ। ਅੱਛਾ, ਵੀ ਇਹ ਫਿਰ ਕਿੰਨੇ ਚ ਪੈ ਜਾਂਦਾ ਕਿ ਵਾਰਡ ਵੂਡ ਦਾ ਵੀ ਹਿਸਾਬ ਹੁੰਦਾ ਕੋਈ?
ਵਾਰ ਦਾ ਹਿਸਾਬ ਹੁੰਦਾ ਬਈ, ਵਾਰ ਦੇ ਹਿਸਾਬ ਨਾਲ ਹੀ ਆ।
ਅੱਛਾ, ਜਿਵੇਂ ਹੁਣ ਸਾਡੇ ਲਵਾਣੇ ਵਾਲੀ ਸ਼ਾਹਕੋਟੋਂ ਆਇਆ ਤੂੰ, ਕਿੰਨੇ ਪੈਸੇ?
ਸਾਢੇ ਅਠਾਰਾਂ ਹਜ਼ਾਰ ਰੁਪਏ।
ਸਾਢੇ ਅਠਾਰਾਂ ਹਜ਼ਾਰ ਪਹੁੰਚ ਕਰਦੇ ਆ। ਹੋਊਗਾ ਤਿੰਨ ਸੌ ਕੁਆਂਟਲ ਦੇ ਨੇੜੇ,
ਇਹ ਦੋ ਸੌ ਪੈਂਹਠ ਕੁਆਂਟਲ ਕੱਲਾ ਰੇਤਾ ਰੇਤਾ ਹੋਊਗਾ।
ਦੋ ਸੌ ਪੈਂਹਠ ਕੁਆਂਟਲ। ਆਹ ਲਾਈਟਾਂ ਫਿਰ ਧੁੰਦ ਵਾਸਤੇ ਸਪੈਸ਼ਲ ਲਵਾਈਆਂ ਨੇ, ਬਹੁਤ ਸਿਰਾ ਚੀਜ਼ ਆ।
ਧੁੰਦ ਵਾਸਤੇ ਬਈ।
ਹੈ ਇਹ Arjun Tractor ਤੁਹਾਡੇ ਕੋਲੇ ਆਪਦਾ ਸੀ ਬਾਈ?
ਅਰਜਨ ਆਪਣਾ ਉਹਦੀ ਹਾਂਜੀ, ਜਮਾਂ ਨਵਾਂ
ਇਹ ਨਵਾਂ ਲਿਆ ਸੀਗਾ ਜਮਾ? ਯਾਰ ਲਿੱਬ ਕੱਢ ਦਿੰਦਾ ਹੋਏਗਾ ਟਰੈਕਟਰ ਦੀ ਤਾਂ। ਹੈਂ
ਨਿਕਲੀ ਜਾਂਦੀ ਭਰਾ।
ਆਹ ਟਾਇਰ ਅਜੇ ਨਾਲ ਦੇ ਹੀ ਆ ਇਹਦੇ?
ਇਹ ਦੂਜੀ ਜੋੜੀ ਆ,
ਆਹ ਦੂਜੀ ਜੋੜੀ ਆ। ਤੇ ਸ਼ੁਰੂ ਤੋਂ ਕੰਮ ਰੇਤੇ ਦਾ ਹੀ ਕੀਤਾ?
ਰੇਤੇ ਤੇ ਕੀਤਾ।
ਤੇ
ਐਮਪੀ ਜਾਂਦੇ ਨੇ ਤੂੜੀ ਵਾਲੀ ਮਸ਼ੀਨ ਲੈ ਕੇ, ਕੰਪਿਊਟਰ ਕਿਰਾਏ ਤੇ ਵੀ ਲੱਗਦਾ ਇਹ।
ਅੱਛਾ ਅੱਛਾ, ਵੀ ਚੰਗੀ ਯਾਨੀ ਕਿ ਛੱਡੇ ਹੀ ਆ ਪੈਸੇ, ਪੂਰੀ ਕਮਾਈ ਦਾ ਸਾਧਨ ਤਕੜਾ ਹੈ।
ਉਦੋਂ ਬਾਅਦ ਹਾਂਜੀ ਹਾਂਜੀ,
ਇਹ ਫਿਰ ਠੰਡ 'ਚ ਪੋਹ ਦੇ ਮਹੀਨੇ 'ਚ ਐਂ ਚੱਲਦਾ ਕੰਮ ਹੈ। ਅੱਛਾ, ਵੀ ਆਫ ਸੀਜ਼ਨ ਕਦੋਂ ਹੁੰਦਾ ਰੇਤੇ ਦਾ?
ਜਦੋਂ ਖੱਡੇ ਬੰਦ ਹੋ ਜਾਣ
ਅੱਛਾ, ਵੀ ਹੁਣ ਖੱਡੇ ਖੁੱਲੇ ਆ, ਜਦੋਂ ਖੁੱਲ ਪਏ ਉਦੋਂ ਤੁਸੀਂ ਰੇਤੇ ਤੇ ਲਾ ਦੇਣਾ, ਨਹੀਂ ਤਾਂ ਉਸ ਤੋਂ ਬਾਅਦ ਯਾਨੀ ਕਿ ਐਮਪੀ ਸੀਜ਼ਨ ਸੂਜ਼ਨ ਲਾ ਆਉਣੇ ਹੈ।
ਰੇਤੇ ਲਾ ਦਿੰਦੇ ਆ। ਹੂੰ ਹੂੰ ਕਣਕਾਂ ਨੂੰ ਐਮਪੀ ਜਾ ਵੜੀ ਦਾ।
ਆਪਣਾ ਪਿੰਡ ਕਿਹੜਾ ਵੈਸੇ?
ਜੰਮੂ ਆਉਣਾ ਬਈ।
ਜੰਮੂ ਆ ਨਾ ਆਪਣਾ ਪਿੰਡ, ਫਿਰ ਤਾਂ ਯਾਰ ਗੁਆਂਢੀ ਆ ਸਾਡਾ, ਮੈਨੂੰ ਪਛਾਣਦਾ ਫਿਰ। ਹੈ ਹੈ
ਹਾਂ, ਮਾੜੀ ਮਾੜੀ ਆਉਂਦੀ ਆ ਪਛਾਣ ਦੀ ਤੇਰੀ ਯਾਰ।
ਮੇਰਾ ਪੇਜ ਆ Nimana Malhi ਪੇਜ, ਮੈਂ ਵੀਡੀਓ ਪਾਉਣਾ। ਨੰਬਰ ਦੱਸ ਦੇ ਜੇ ਕੋਈ ਕਿਸੇ ਨੇ ਰੇਤਾ ਮੰਗਾਉਣੀ ਹੋਵੇ ਤਾਂ।
ਸਤਾਨਵੇਂ ਸੱਤ ਨੱਬੇ ਬਾਹਠ ਤਿੰਨ ਪੰਦਰਾਂ ਬਈ, ਸੱਤ ਨੱਬੇ ਬਾਹਠ ਤਿੰਨ ਪੰਦਰਾਂ।
ਸਤਾਨਵੇਂ ਸੱਤ ਨੱਬੇ। ਤਾਂ ਬਾਈ ਜੀ ਰੇਤਾ ਵਿਖਾ ਦਿੰਨੇ ਆ, ਇੱਕ ਨੰਬਰ ਰੇਤਾ।
ਚੌਦਾਂ ਸੱਤ ਦਾ ਬਈ,
ਚੌਦਾਂ ਸੱਤ ਦਾ ਟਰਾਲਾ ਤੇ ਉੱਚਾ ਕਿੰਨਾ ਇਹ?
ਪੰਜ ਫੁੱਟ ਤਿੰਨ ਇੰਚ।
ਪੰਜ ਫੁੱਟ ਤਿੰਨ ਇੰਚ। ਉਹਦੇ ਤੇ ਵੀ ਗੱਡੀ ਹੋਈ ਹੈ ਨਾ,
ਹਾਂਜੀ, ਦੋ ਫੁੱਟ ਦੀ ਟੀਸੀ ਹੁੰਦੀ ਪਲੱਸ।
ਦੋ ਫੁੱਟ ਦੀ ਟੀਸੀ। ਹੈਲੋ। ਤਾਂ ਦੋਸਤੋ, ਇਸ ਟਰਾਲੇ ਦੇ ਵਿੱਚ ਟੋਟਲ ਵਜਨ ਜਿਹੜਾ ਕਿ ਦੋ ਸੌ ਪੈਂਹਠ ਕੁਆਂਟਲ ਆ ਜੀ, ਤੇ ਸ਼ਾਹਕੋਟ ਤੋਂ ਆਇਆ, ਤੇ ਤੁਹਾਨੂੰ ਇਹ ਘੱਟੋ ਘੱਟ ਵੀ ਸੱਤਰ ਰੁਪਈਏ ਕੁਆਂਟਲ ਪੈ ਜਾਏਗਾ ਜੇਕਰ ਤੁਸੀਂ ਸ਼ਾਹਕੋਟੋਂ ਪਿੰਡ ਲਵਾਣੇ ਵਾਲੀ ਯਾਨੀ ਕਿ ਮੁਕਤਸਰ ਸਾਹਿਬ ਦੇ ਏਰੀਏ ਦੇ ਵਿੱਚ ਮੰਗਾਉਣਾ ਹੋਵੇ ਤਾਂ।
ਤਾਂ ਬਾਕੀ ਤੁਹਾਨੂੰ ਇਹਦੀ ਕੁਆਲਿਟੀ ਅੱਗੇ ਦਿਖਾ ਦਿੰਨੇ ਆ ਵੀ ਕੁਆਲਿਟੀ ਕਿਵੇਂ ਆ।
Arjun Tractor ਆ ਬਾਈ ਕੋਲੇ ਪੰਜ ਸੌ ਪਚਵੰਜਾ ਡੀ I।
ਕਿਉਂਕਿ ਦੋਸਤੋ ਇੰਨਾ ਵਜਨ ਤਾਂ Arjun Tractor ਪੰਜ ਸੌ ਪਚਵੰਜਾ ਹੀ ਲਿਆ ਸਕਦਾ ਜਾਂ ਸਵਰਾਜ ਵਰਗੇ ਟਰੈਕਟਰ ਲਿਆ ਸਕਦੇ। ਵਜਨ ਵਾਕਈ ਬਹੁਤ ਆ। ਟਰਾਲਾ ਵੀ ਬਾਈ ਨੇ ਰੀਝ ਨਾਲ ਬਣਾਇਆ ਜੀ, ਦੋ ਡਬਲ ਜੈਕ ਨੇ ਥੱਲੇ। ਤਾਂ ਬਾਈ ਨੂੰ ਪੁੱਛਿਆ, ਕਹਿੰਦਾ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਪੌਣੇ ਤਿੰਨ ਲੱਖ ਦਾ ਟਰਾਲਾ ਮੈਂ ਲਿਆ ਸੀਗਾ ਮੁੱਲ, ਤੇ ਹੁਣ ਤਾਂ ਘੱਟੋ ਘੱਟ ਵੀ ਚਾਰ, ਸਾਢੇ ਚਾਰ, ਪੰਜ ਦੇ ਨੇੜ ਬਣੂਗਾ ਜੇਕਰ ਐਡਾ ਟਰਾਲਾ ਮਜ਼ਬੂਤ ਬਣਾਉਣਾ ਹੋਵੇ ਤਾਂ। ਤੁਸੀਂ ਮਗਰ ਦੇਖ ਸਕਦੇ ਹੋ, ਐ ਪੂਰੀ ਮਜ਼ਬੂਤੀ ਸ਼ੌਂਕ ਨਾਲ ਬਾਈ ਨੇ ਬਣਾਇਆ। ਪਾਣੀ ਪੂਣੀ ਦਾ ਥੱਲੇ ਵਧੀਆ ਟੂਲ ਲੱਗੇ ਨੇ, ਸਮਾਨ ਜਿੰਨਾ ਮਰਜ਼ੀ ਰੱਖੋ। ਠੀਕ ਆ ਦੋਸਤੋ, ਤੇ ਬਾਕੀ ਤੁਹਾਨੂੰ ਰੇਤਾ ਦੀ ਕੁਆਲਿਟੀ ਵਿਖਾਉਣੀ।
ਡਬਲ ਜੈਕ ਟਰਾਲਾ ਇਹ। ਉਹ ਤੇਰਾ ਛੱਤ ਪੈ ਜੂ, ਪਲਸਤਰ ਹੋ ਜੂਗਾ ਤੇਰਾ, ਬਹੁਤ ਮੈਨ ਆਗਾ। ਲੈ ਚੋਬਰ ਨੇ ਪੂਰੇ ਐ ਕਿੱਲ ਜੜ ਕੇ ਰੱਖੇ ਨੇ ਹੈ। ਇਹ ਪਾਸੇ ਹੁਣ, ਪਾਸੇ ਪਾਸੇ ਮੇਰਾ ਵੀਰ, ਬਚ ਕੇ ਪਾਸੇ। ਸੱਬਲ ਸੱਬਲ ਗਈ ਓਏ ਥੱਬ। ਇਹ ਚਾਚਾ ਵਿਖਾ ਬਈ ਰੇਤਾ ਮਾੜਾ ਜਿਹਾ, ਚੈੱਕ ਦਾ ਕਰ ਰੇਤਾ ਹੁਣ।
ਇਹ ਤਾਂ ਠੀਕ। ਇਹਦਾ ਨੰਬਰ
ਰੇਤਾ ਵਧੀਆ ਮੋਟਾ ਯਾਰ ਪੂਰਾ। ਇਹ ਸ਼ਾਹਕੋਟ ਦੇ ਜਿਹੜੇ ਦਰਿਆ ਦਾ ਰੇਤਾ ਹੈ,
ਦਰਿਆ ਦਾ ਜਾਣਾ ਖੰਡ ਵਰਗਾ।
ਪੂਰਾ ਵਧੀਆ ਰੇਤਾ ਯਾਰ, ਮਾੜਾ ਨਹੀਂ ਹੈ।
ਤਾਂ ਦੋਸਤੋ ਰੇਤੇ ਦੀ ਕੁਆਲਿਟੀ ਦੇਖ ਸਕਦੇ ਜੀ, ਵਧੀਆ ਰੇਤਾ, ਫਸਟ ਕਲਾਸ ਰੇਤਾ, ਸੱਤਰ ਰੁਪਏ ਕੁਆਂਟਲ। ਜੇਕਰ ਤੁਹਾਡੇ ਘਰੇ ਟਰਾਲਾ ਆ ਜੇ ਤਾਂ ਬਹੁਤ ਆ, ਕਿਉਂਕਿ ਮੈਂ ਨਾ ਇੱਕ ਸੌ ਪੰਦਰਾਂ ਰੁਪਏ ਕਰਨਾਲ ਦਾ ਰੇਤਾ ਮੰਗਾਇਆ ਸੀਗਾ, ਅਨੰਦਪੁਰ ਸਾਹਿਬ ਦਾ ਤਾਂ ਇੱਕ ਸੌ ਵੀਹ ਦੇ ਲਗਭਗ ਆਉਂਦਾ ਜੀ। ਇੱਕ ਸੌ ਪੰਦਰਾਂ ਦਾ ਮੈਨੂੰ ਟਰੱਕ ਕਹਿੰਦੇ ਸੀ, ਪਰ ਮੈਨੂੰ ਇਹ ਪਰਸਨਲੀ ਹੁਣ ਰੇਤਾ ਚੰਗਾ ਲੱਗਿਆ ਤੇ ਮੈਂ ਬਾਈ ਨੂੰ ਜਵਾਬ ਦੇ ਕੇ ਇਹ ਰੇਤਾ ਹੁਣ ਮੰਗਵਾਇਆ ਤੇ ਇਹਦੇ ਨਾਲ ਆਪਾਂ ਹੁਣ ਅਗਲੀ ਕੋਠੀ ਪਲਸਤਰ ਕਰਾਂਗੇ। ਤਾਂ ਦੋਸਤੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇੱਦਾਂ ਦੇ ਮਿਹਨਤੀ ਬੰਦਿਆਂ ਨੂੰ ਜ਼ਰੂਰ ਕੰਮ ਦਿਆ ਕਰੋ, ਕਿਉਂਕਿ ਜਿਹੜੀ ਚੀਜ਼ ਜਿਹੜੀ ਕੁਆਲਿਟੀ ਉਹਨੇ ਕਹਿਤੀ ਉਹ ਕਹਿਤੀ। ਕਿਉਂਕਿ ਅਸੀਂ ਇਹਦੇ ਨਾਲ ਗੱਲ ਕੀਤੀ ਸੀ ਵੀ ਜੇ ਰੇਤਾ ਸੱਜਣਾ ਮਾੜਾ ਨਿਕਲਿਆ ਤੇ ਅਸੀਂ ਲਵਾਉਣਾ ਨਹੀਂਗਾ। ਉਹ ਕਹਿੰਦਾ ਬਾਈ ਜੀ ਜੇ ਮਾੜਾ ਲੱਗਿਆ ਤੇ ਤੂੰ ਰੇਤਾ ਲਵਾਈ ਨਾ, ਤੇ ਰੇਤਾ ਇੱਕ ਨੰਬਰ ਸੀ ਤੇ ਵਧੀਆ ਲਿਆ ਕੇ ਦਿੱਤਾ। ਤੇ ਇਹੋ ਜਿਹੇ ਬੰਦਿਆਂ ਨੂੰ ਕੰਮ ਜ਼ਰੂਰ ਦਿਆ ਕਰੋ ਯਾਰ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you so much.